And you don't seem to understand.
Sat Sri ਅਕਾਲ ਜੀ। ਅੱਜ ਆਪਾਂ ਨਵਾਂ ਵਲੌਗ ਸਟਾਰਟ ਕਰਨ ਲੱਗੇ ਆਂਗੇ। ਅੱਜ ਆਪਣੇ ਨਾਲ ਆਇਆਗਾ ਮਨਮੀਤ ਢਿੱਲੋਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਹ ਬਾਈ ਜੀ ਨੂੰ ਪੁੱਛੋ ਵੀ ਇੰਨੇ ਟਾਈਮ ਬਾਅਦ ਕਿਉਂ ਆਇਆ ਵਲੌਗ 'ਚ।
ਉਹ ਯਾਰ ਮੈਂ ਸਟ੍ਰੈਸ 'ਚ ਚੱਲ ਗਿਆ ਸੀ।
ਚੱਲ ਕੋਈ ਨਹੀਂ, ਇਹਨੇ ਦੱਸਣਾ ਨਹੀਂ ਸੱਚ, ਮੈਂ ਸੱਚ ਦੱਸਦਾ। ਇਹਨੂੰ ਬਾਬੇ ਲੱਗ ਗਏ ਸੀ ਟੱਟੀਆਂ ਤੇ
ਹਾਂ ਨਹੀਂ ਖੜੀ, ਫੇਰ ਤੂੰ ਖੁਦ ਰੋਣਾ ਵੀ ਵਲੌਗ 'ਚ ਇਹ ਜਿਹਾ ਕੁਝ ਬੋਲਦੇ ਆ।
ਹਾਂ ਲੈ ਕੀ ਬੋਲਦੇ ਬਈ, ਇਹ ਲੱਗਿਆ ਨਹੀਂ ਤੈਨੂੰ?
ਬਾਈ ਇਹ ਮੈਂ ਨਾ ਯਾਰ ਨਾ ਸਾਡੀ ਕੰਟਰੋਵਰਸੀ ਹੋ ਗਈ ਸੀਗੀ ਆਪਸ ਵਿੱਚ।
ਮੈਂ ਤਾਂ ਸੱਚ ਦੱਸੂ।
ਇਹ ਬੰਦਾ ਕਹਿੰਦਾ ਤੂੰ ਮੇਰੇ ਵਲੌਗ 'ਚ ਗੰਦ ਪਾਉਣਾ, ਮੈਂ ਕਿਹਾ ਮੈਂ ਆਉਂਦਾ ਨਹੀਂ, ਮੈਨੂੰ ਪਤਾ ਤੁਸੀਂ ਮੈਨੂੰ ਮਿਸ
ਆਹੋ,
ਫਿਰ ਅੱਜ ਕਿਉਂ ਆਇਆ?
ਕੀਤਾ।
ਫਿਰ ਅੱਜ ਕਿਉਂ ਆਇਆ?
ਮੈਂ ਯਾਰ ਉਹਦੇ ਕਰਕੇ ਆਇਆ।
ਅੱਜ ਮੇਰੇ ਕਰਕੇ ਆਇਆ ਉਹ, ਤੈਨੂੰ ਤਾਂ ਸੱਦਿਆ ਵੀ ਨਹੀਂ ਸੀ।
ਨਹੀਂ ਨਹੀਂ ਬਈ, ਇਹਨੂੰ ਬਾਬੇ ਸੱਚੇ ਟੱਟੀਆਂ ਲੱਗ ਗਈਆਂ ਸੀਗੀਆਂ। ਇਹ ਗੱਲਾਂ ਛੱਡੋ, ਚੱਲ ਤੁਹਾਨੂੰ ਦਿਖਾਉਣੇ ਆ ਅਸੀਂ ਆਏ ਆ ਕਿੱਥੇ ਆਏ ਆ।
ਨਹੀਂ ਇਹ ਮਹੀਨੇ ਦੋ ਮਹੀਨੇ ਦੀਆਂ ਲੱਗੀਆਂ ਸੀ, ਇਹਨੂੰ ਪੁੱਛੋ।
ਮਨਮੀਤ ਤੋਂ ਪੁੱਛਦੇ, ਤੈਨੂੰ ਨਹੀਂ ਪੁੱਛਦੇ। Oh, we came at where there is no
ਆਪਾਂ ਆਏ ਆ ਜੀ bridal falls. ਬਾਈ ਜੀ ਆਏ ਆ ਹੁਣੀ ਹੁਣੀ ਟੋਰਾਂਟੋ ਤੋਂ, ਆਪਾਂ ਹੁਣ ਸਾਰੇ ਇੱਥੇ ਲਿਆਂਦਾ।
10 10
ਦਾਸ ਹੋਰੀ ਆਏ ਆ।
ਚੰਗੀ ਤਰ੍ਹਾਂ ਇੰਟਰੋਡਕਸ਼ਨ ਕੀਤੀ ਜਾਵੇ ਜੀ ਆ ਕੇ।
ਇੰਟਰੋਡਕਸ਼ਨ ਕਰੋ ਬਾਈ ਜੀ ਦੀ।
ਤੂੰ ਕਰ ਤੇਰੀ।
ਪਹਿਲਾਂ ਮੇਰੀ ਸ਼ਰਟ ਤੇ ਫੋਕਸ ਕੀਤਾ ਜਾਵੇ।
ਹਾਂ,
ਬਾਈ ਜੀ ਨੇ ਆਪਣੇ ਤੋਂ ਕਮੈਂਟਾਂ 'ਚ
ਕੀ ਸਵਾਲ ਪੁੱਛਣਾ ਚਾਹਣ?
ਸਪੈਸ਼ਲ ਡਿਮਾਂਡ ਸੀਗੀ ਮੇਰੀ ਵੀ ਇਹ ਸ਼ਰਟ ਪਾਵੇ।
ਤੇ ਮੈਂ ਸਪੈਸ਼ਲ ਇਹਦੇ ਲਈ ਪਾ ਕੇ ਆਇਆ ਅੱਜ।
ਸੋਹਣਾ ਦਾ ਵਾਲਾ ਬਣ ਕੇ ਆਇਆ ਇਹ, ਦੂਰੋਂ ਨਹੀਂ ਲੱਗਾ। ਏਅਰਪੋਰਟ ਤੇ ਤੈਨੂੰ ਜਮਾ ਔਖਾ ਨਹੀਂ ਹੋਇਆ ਹੋਣਾ ਇਹਨੂੰ ਲੱਭਣ ਚ।
ਮੈਂ ਕਹਿੰਦਾ ਦੂਰੋਂ ਅੱਖਾਂ 'ਚ ਵੱਜਿਆ।
ਬਾਕੀ ਤੁਸੀਂ ਵਿਊ ਦੇਖੋ, ਜਬ ਦਰਖਤ ਦਿਖਾ ਕਿੰਨੇ ਸੋਹਣੇ ਨੇ, ਕਿੰਨੇ ਵਧੀਆ।
ਉਹ ਬਾਹਲੀ ਗੰਦੀਆਂ ਇੱਥੇ
ਐ ਜੇ ਹਿੰਡ ਹੋਏ ਫਿਰ ਝੱਗੜ ਦੇ ਬਰਾਬਰ ਚੱਲ ਪੂ ਭੈਣ ਦੀ ਲੰਨ।
ਹਾਂਜੀ, ਆਪਾਂ ਜਿੱਥੇ ਵੀ ਜਾਂਦੇ ਆਗੇ ਪਤਾ ਨਹੀਂ ਕੀ ਚੱਕਰ ਆ, ਦੁਨੀਆ ਹੁੰਦੀ ਨਹੀਂ ਉੱਥੇ ਯਾਰ, ਕਿਹੜੀ ਮਰਜ਼
ਉਹ ਤੇਜ਼ ਮੁਸ਼ਕ ਵਾਲੀ ਆ, ਭੱਜ ਜਾਂਦੇ ਆ।
ਉਹਨਾਂ ਨੂੰ ਦਾ ਘੱਟ ਆ ਬਾਬੇ।
ਇਹ ਚੱਕਰ ਆ ਹਨਾ।
ਹਾਂ,
ਐ ਦੱਸੀ ਤੂੰ ਕਿੰਨੇ ਪੁਰਾਣੇ ਬਲੌਗ 'ਚ ਇਹ ਸ਼ਰਟ ਪਾਈ ਸੀ ਤੇ ਉਹੀ ਅੱਜ ਪਾਈ ਆ ਫਿਰ।
ਇਹ ਮੈਨੂੰ ਲੱਗਦਾ ਦੂਜਾ ਤੀਜਾ ਵਲੌਗ ਸੀਗਾ ਆਪਣਾ ਹਨਾ।
ਜੇ ਤੇਰੇ ਵਲੌਗ 'ਚ ਕੱਪੜਾ ਪਤਾ ਲੱਗਦਾ ਵਾ ਨਾ ਸ਼ਰਟ ਦਾ, ਲੋਕ ਫਿਰ ਤੈਨੂੰ ਗਾਲਾਂ ਕੱਢਣ ਵੀ ਕਿਹੜੇ ਸਦੀਆਂ ਦੀ ਆ। ਇਹਦੇ ਡੈਡੀ ਦੀ ਸ਼ਰਟ ਸੀ ਬਾਈ ਇਹ, ਇਹਨੂੰ ਗਿਫਟ ਕਰੀ ਇਹਨੂੰ ਬਰਥਡੇ ਤੇ।
ਇਹ ਮੇਰੇ ਬਈ ਫਾਦਰ ਸਾਹਿਬ ਦੀ ਸ਼ਰਟ ਸੀਗੀ ਤੇ ਉਹਨਾਂ ਨੇ ਮੈਨੂੰ ਗਿਫਟ ਕੀਤੀ ਸੀਗੀ ਤੇ ਮੈਂ
ਕੱਪੜਾ ਭਾਵੇਂ ਜੂਟ ਦਾ ਵੀ ਭਾਈ ਪਾਈ ਬੈਠਾ ਪਿਛਲਾ ਕੋਈ।
ਹੈ ਓਏ ਆ ਗਏ ਗੋਰੇ ਗੋਰੇ ਆ ਗਏ, ਕਿੰਨੇ ਆ ਗਏ ਤੇ
ਓਕੇ, ਚਲੋ ਯਾਰ ਚੱਲੀਏ। ਚਲੋ ਹੋਰ
ਜੰਗਲ ਹੀ ਜੰਗਲ ਆਗਾ। ਬਾਈ ਜੀ ਕਹਿੰਦੇ ਸੀ ਕਿ ਮੈਨੂੰ ਕਿੱਥੇ ਲੈ ਕੇ ਜਾਓ, ਹਾਈਕ ਤੇ ਲੈ ਕੇ ਜਾਓ।
ਹਾਂ, ਨਾ ਝੱਗੜ 20 ਕਿਲੋਮੀਟਰ ਖੜਾ ਹੈ।
ਉਹ ਸ਼ਾਇਦ ਉਹ ਸੀਗੀ, ਉਹ ਗਿਰੇਬਲ ਦੀ ਸੀਗੀ।
ਐਂ ਤਾਂ ਅਸੀਂ ਗਏ ਹੋਏ ਆ ਬਾਈ, ਹੁਣ ਬਾਬਾ ਚਿਰ ਬਾਅਦ ਜਾ ਰਹੇ ਆ ਨਾ, ਤਾਂ ਕਰਕੇ ਲੱਗਦਾ।
ਵੀਰ ਦਵਿੰਦਰ, ਤੁਸੀਂ ਆਪਣੇ ਵਿਚਾਰ ਦੇ ਦਿਓ,
ਕਾਹਦੇ ਵਿਚਾਰ ਚਾਹੀਦੇ ਸਾਨੂੰ?
ਸੱਚ ਦੱਸ ਦਿਓ ਆਡੀਅੰਸ ਨੂੰ, ਇੰਨੇ ਟਾਈਮ ਬਾਅਦ ਕਿਉਂ ਆਏ ਹੋ?
ਥੋੜੇ ਜ਼ਿੰਦਗੀ 'ਚ ਬਿਜ਼ੀ ਚੱਲ ਰਹੇ, ਅਸੀਂ ਵਾਪਸ ਕਰਾਂਗੇ।
ਨਹੀਂ ਵੀ ਇਹ ਬਈ ਬਿਜ਼ੀ ਨਹੀਂ ਹੈਗਾ, ਸੱਚ ਨਹੀਂ ਦੱਸਦਾ ਪਿਆ। ਅੱਧੀ ਗੱਲ ਤਾਂ ਮੈਂ ਸੱਚ ਦੱਸਤੀ, ਪੂਰੀ ਗੱਲ ਸੱਚ ਦੱਸ ਦੇ।
ਠੇਡਾ ਵੱਜ ਗਿਆ, ਉਹ ਮਾੜਾ ਹੁੰਦਾ ਗਾਹਾਂ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੁਸੀਂ ਇੰਜੋਏ ਕਰੋ, ਤੁਸੀਂ ਗਾਹਾਂ ਵਧੋ। ਮੈਨੂੰ ਪਤਾ ਤੁਸੀਂ ਮੈਨੂੰ ਮਿਸ ਕਰਦੇ ਸੀਗੇ ਬਹੁਤ ਜ਼ਿਆਦਾ, ਇਹਦਾ ਗੰਦਾ ਮੂੰਹ ਦੇਖ ਦੇਖ ਅੱਕ ਪਏ ਹੋ ਤੁਸੀਂ।
15 ਮਿੰਟ ਤੋਂ ਜ਼ਿਆਦਾ ਨਹੀਂ ਹੋ ਗਏ ਯਾਰ।
ਲਾਉਣਾ ਹਨਾ 15 ਮਿੰਟ।
ਓ ਬਾਈ ਜੀ, ਥੱਕ ਗਏ ਯਾਰ,
ਉਹ ਸਾਹਮਣੇ ਉਹ ਹੋ ਗਈ ਹੈ।
ਇੰਨੀ ਟ੍ਰੈਲ ਤੇ ਥੱਕੀ ਜਾਂਦੇ, ਅੱਜ ਕੀ ਚੱਕਰ ਪੈ ਗਿਆ।
ਆਉਣ ਵਾਲਾ ਅਗਲਾ ਕਹਿੰਦਾ ਸੱਤ ਕਰਾਉਣੇ ਹੋਰ ਜ਼ੋਰ ਲੱਗਦਾ ਵੀ ਰੁਕਣਾ ਪਿਆ ਇੱਥੇ ਨਹੀਂ ਅੰਗਰੇਜ਼ ਹੀ ਲੱਗਦਾ।
ਦਰਖਤ ਹੀ ਆ BC ਜੇ, ਇਹ ਤਾਂ ਗੱਲ ਮੰਨਣ ਵਾਲੀ ਆ ਗਈ, ਹੋਰ ਕੋ ਹੋਵੇ ਨਾ ਹੋਵੇ, ਪਹਾੜ ਤੇ ਦਰਖਤ। ਭੱਜ ਕੇ ਰਾਲਾ ਮੇਰੇ ਨਾਲ ਬਹੁਤ ਮੂਹਰੇ ਲੰਘ ਗਏ।
ਯਾਰ ਲੁਧਿਆਣਾ ਕਮਲਾ ਕੱਢੀ ਪੈਂਦੀ ਹੈ।
ਕੀ ਕਹਿੰਦਾ ਸੀ ਇਹ?
ਸਿੱਧਰਾ ਕਹਿੰਦਾ ਤੈਨੂੰ।
ਮੱਛਰ ਹੈ ਨਾ।
ਇਹ ਦੇਖ ਲਓ ਬਈ, ਇਹ ਬੰਦੇ ਦੇ ਕਿੰਨਾ ਜ਼ਿਆਦਾ ਨੇਚਰ ਲਵਰ ਹੈਗਾ, ਸਪੈਸ਼ਲ ਟੋਰਾਂਟੋ ਤੋਂ ਹਾਈਕ ਕਰਨ ਆਇਆ ਇੱਥੇ, ਸਿੱਧੇ ਹੀ ਇੱਧਰ ਆ ਗਿਆ।
ਸਿੱਧਾ ਇੱਧਰ, ਸਿੱਧਾ ਹੀ ਇੱਧਰ ਆ ਗਿਆ।
ਏਅਰਪੋਰਟ ਤੋਂ ਚੱਕੇ ਨੂੰ ਸਾਰੇ 20 ਮਿੰਟ ਹੋਏ ਨੇ, ਐਂ ਜੇ ਕਹਿ ਦੇਵੇ।
ਉਹ ਲੌਜੀਕ ਦੀ ਗੱਲ ਕਰ ਲਿਆ ਕਰ ਓਏ।
ਓ ਮਾਈ ਗॉड,
ਉਹੀ ਤਾਂ ਹੈ ਨਹੀਂ।
ਐਨਕ ਲਾ ਲਾ, ਸਾਹ ਚੜ ਗਿਆ ਹੁਣ ਹਨਾ, ਪਤਾ ਨੀ ਕੀ ਚੱਕਰ ਆ।
ਭਰਾਵਾ ਸੱਚ ਉਹ ਤਾਂ ਦਿਖਾਇਆ ਨਹੀਂ, ਬਾਰਡਰ ਤਾਂ ਦਿਖਾਇਆ ਨਹੀਂ।
ਹਾਂ, ਥੋੜਾ ਚੜਦਾ ਹੁੰਦਾ। ਬਾਰਡਰ ਤੇ ਜਾਵਾਂਗੇ ਹੁਣ।
ਜਾਂਦੇ ਹੋਏ
ਹਾਂ, ਬਾਰਡਰ ਦਾ ਕੀ ਹੁੰਦਾ ਤੈਨੂੰ ਪਤਾ ਹੀ ਲੱਗਣਾ, ਇਹ ਬਾਰਡਰ
ਵਾਹ ਕਿੰਨਾ ਸੋਹਣਾ ਉੱਧਰ ਨੂੰ
ਪਹੁੰਚ ਗਿਆ ਬਹੁਤ ਜ਼ਿਆਦਾ ਜਲਦੀ ਐਗਜ਼ੈਕਟ ਲੋਕੇਸ਼ਨ ਤੇ, ਉਹ ਫਾਲਸ ਵੇਖਣ ਆਏ ਆ।
ਜਾ ਨਹੀਂ ਲੱਗਦਾ ਮੈਨੂੰ ਲੱਗਦਾ ਕਿ ਉਹ
ਜਾ ਸਕਦੇ ਆ, ਕੋਈ ਚੱਕਰ ਨਹੀਂ।
ਹਾਂ ਹਾਂ,
ਬੰਦ ਕਰ ਦੇ।
ਆਹ ਪੜ੍ਹ ਲੈ ਕੀ ਲਿਖਿਆ ਗਾ,
ਉਹ ਦੋਸਤ ਮੇਰੇ ਨਾਲ ਪੜ੍ਹਦੇ ਹੀ ਮੁੰਡੇ ਉਹਨਾਂ ਕੋਲ
ਡੇਂਜਰ।
ਹੋ ਗਏ 2-3 ਘੰਟੇ। ਐਡਰੈਸ ਕੀ ਹੈ? ਐਡਰੈਸ ਕਿੱਥੇ ਜਾਵਾਂਗੇ ਆਪਾਂ?
ਐਡਰੈਸ ਹੈਗਾ ਚਿਲਾ ਬੈਗ ਫਿਰਦੇ ਆ, ਇਹ ਬਰੈਂਪਟਨ ਸਰੀ ਆ ਗਏ।
ਹੈ ਉਹ ਤੇਰਾ ਐਡਰੈਸ
ਮੇਰਾ ਐਡਰੈਸ। ਦੁਨੀਆ ਮਾਰ ਲਈ ਫੋਨਾਂ ਨੇ,
ਬੋਲ ਨਾ ਝਗੜਾ ਪੈ ਜਾਣ ਕਿਤੇ ਇੱਥੇ। ਆਹ ਸੁਣ ਦਿੰਦੇ ਜੀ, ਬਰਾਂ ਕਰ ਲਾ।
ਗੋਲ ਗੱਪੇ ਵਰਗਾ ਮੂੰਹ ਇਹਦਾ। ਤੂੰ ਦੱਸ ਦੇ ਯਾਰ ਭਰਾ ਨੇ ਆਡੀਅੰਸ ਨੂੰ ਪਲੀਜ਼ ਸੱਚ।
ਓਏ ਚੁੱਪ ਕਰ।
ਪਾਣੀ ਆਈ ਕਿੱਥੋਂ ਜਾਂਦਾ ਮੈਨੂੰ ਸਮਝ ਨਹੀਂ ਆਈ, ਜਾਈ ਵੀ ਪਤਾ ਨਹੀਂ ਕਿੱਧਰ ਜਾਂਦਾ।
ਤੁਹਾਡੇ ਕਿਹੜੀਆਂ ਕੰਪਨੀਆਂ ਕਾਹਦੀ? ਆਹ ਤੇਰਾ ਸਿਮ ਕਿਹਦਾ ਗਾ?
ਇੰਨੇ ਮਿਹਨਤੀ ਬੱਚੇ ਹੋਣੇ ਚਾਹੀਦੇ ਹੈਗੇ। ਹਾਂ ਸਾਹਮਣੇ ਇੱਥੋਂ 2 ਮਿੰਟ ਪਹਿਲੇ ਤੁਰ ਕੇ ਆਏ ਆ, ਬਹਿ ਗਏ। ਉਹ ਰੀਅਲ ਸਟਰਗਲ ਕਰਦੇ ਹੋਏ ਮੁੰਡੇ ਉਹ ਪਾਣੀ ਤੱਕ ਪਹੁੰਚਣ ਲਈ। ਓਏ ਖੜਿਆ ਓਏ, ਮੈਥੋਂ ਨਹੀਂ ਚੜਿਆ ਗਿਆ। ਓ ਵਾਹਿਗੁਰੂ, ਚੱਲੋ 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 ਚੱਲੋ, ਬਾਹਲੇ ਮਿਹਨਤੀ ਨੇ, ਭੱਜੇ ਜਾਂਦੇ ਆ ਗਏ ਅੱਜ ਚਾਈ ਵਾਲਾ ਗਾ।
ਵਾਹ ਜੀ, ਨੇਚਰ ਬਹੁਤ ਵਧੀਆ ਚੀਜ਼ ਆ ਯਾਰ। ਦੁਨੀਆ ਬਾਰੇ ਭੁੱਲ ਗਿਆ ਮੈਂ ਤਾਂ ਆ ਕੇ ਇੱਥੇ। ਓ ਵਾਹਿਗੁਰੂ।
ਬੀਚ ਤੇ
ਵਾਹ, ਕਿਹੜੇ ਫਾਲਸ ਤੇ ਆ?
ਭੈਣ ਚੋਦ ਨੀਕਰਾਂ ਲੈਣੀਆਂ ਦੱਸ, ਨੀਕਰਾਂ ਲੈ ਕੇ ਆਈਏ। ਕਾਹਦੇ ਲਈ? ਤੇ ਪੈਸੇ ਹੀ ਨਹੀਂ ਲੈ ਹੀ ਨਹੀਂ ਗਏ।
ਲੈ ਨਿੱਕਰ ਨਹੀਂ ਲਿਆਇਆ ਬੰਦਾ ਯਾਰ, ਬਰੈਂਪਟਨ ਤੋਂ ਆ ਗਿਆ ਇੱਥੇ।
ਉਹ ਮਿਲ ਗਈਆਂ, ਧੋਣ ਵਾਲੀਆਂ ਸੀ, ਐ ਤਾਂ ਨਵੀਆਂ ਹੀ ਲੈ ਲਾਂਗੇ।
ਕਮਾਲ ਕਰੀ ਜਾਂਦਾ। ਹੁਣ ਤੈਨੂੰ ਕੱਛੇ ਵੀ ਅਸੀਂ ਆਪਦੇ ਦੇਵਾਂਗੇ, ਨਵੀਆਂ ਦਵਾ ਦੂ।
ਮੈਂ ਕਿਹਾ ਨਵੀਆਂ ਹੀ ਲੈ ਲਾਂਗੇ, ਝੱਗੜ ਕੋਲੇ ਪੈਸਾ ਬਥੇਰਾ, ਨਵੀਆਂ ਦਵਾ ਦੂਗਾ। ਬਲੌਗ ਚੱਲਣ ਲੱਗ ਗਏ, ਕਿੰਨੇ ਕੁ ਪੈਸੇ ਲੱਗਦੇ ਬਲੌਗ?
ਬਲੌਗ ਚੱਲਣ ਲੱਗ ਗਏ,
ਬਲੌਗ ਕਿੱਥੇ
ਹਾਂ ਯਾਰ,
ਐਦਾਂ ਨਹੀਂ ਹੁੰਦਾ।
ਤੂੰ ਤਾਂ ਸਾਡੇ ਕੋਲ ਪਏ ਵੀ ਆ
ਨਹੀਂ ਨਹੀਂ, ਨਵੇਂ ਲੈਣੇ ਆ,
ਅਸੀਂ
ਜਮਾ ਨਵੇਂ
ਨਹੀਂ ਨਹੀਂ,
ਹਰ ਇੱਕ ਚੀਜ਼ ਦਾ ਖਰਚਾ ਨਹੀਂ ਚੱਕ ਸਕਦੇ ਬ్రో।
ਬਿਨਾਂ ਵਰਤੇ।
ਨਵੇਂ ਲਵਾਂਗੇ, ਨਵੇਂ।
ਤੇ ਕੱਛੇ ਦਵਾਵਾਂਗੇ ਯਾਰ, ਕਮਾਲ ਕਰੀ।
ਓਏ ਮੈਂ ਦਾਨ ਕਰ ਰਿਹਾ, ਇਹ ਕਹਿੰਦਾ ਲੈਣੇ ਨਹੀਂ।
ਇਹਦੇ ਕੋਲ ਨਵੇਂ ਕੱਛੇ ਪਏ ਨੇ।
ਮੈਂ ਤੇਰੀ ਅਮਾਉਂਟ ਦੇ ਲੈਣੇ ਆ।
ਮੇਰੇ ਕੋਲ ਬਾਈ, ਮੈਨੂੰ YouTube ਵਾਲੇ ਸਪੋਰਟ ਨਹੀਂ ਕਰਦੇ ਹਜੇ, ਮਨੀ ਸਪੋਰਟ।
ਭੁੱਖ ਹੀ ਪਾਈ ਜਾਂਦਾ ਰਹਿੰਦਾ।
ਬਾਹਲੀ ਭੁੱਖ ਵਸੀ ਹੋਈ ਆ। ਪਹਿਲਾਂ ਵਾਲੇ ਵਲੋਗਾਂ 'ਚ ਦੇਖਿਆ ਹੋਊ ਤੂੰ ਹਮੇਸ਼ਾ ਪੈਸੇ ਹੀ ਮੰਗਦਾ ਰਿਹਾ।
ਤੂੰ ਭੁੱਖ ਨਾ ਪਾਇਆ ਕਰ, ਉਹਨਾਂ ਨੂੰ ਕਿਹਾ ਕਰ ਵੀ ਬਸ ਮੈਨੂੰ ਸਪੋਰਟ ਕਰੋ, ਪੈਸੇ ਆਉਣ ਨਾ ਆਉਣ।
ਹਾਂ, ਇਹ ਕੋ ਪੈਸੇ ਸੈਂਡ ਕਰੋ। ਮੈਂ ਤਾਂ ਬਹੁਤ ਸ਼ਰਮਿੰਦਾ ਹੁੰਦਾ ਸੀ ਇਹਦੇ ਨਾਲ।
ਉਹੀ ਤਾਂ ਗੱਲ ਆ, ਤਾਂਹੀਓ ਨਹੀਂ ਆਉਂਦਾ ਤੇਰੇ ਨਾਲ ਇਹ।
ਆ ਲੱਗ ਗਿਆ ਪਤਾ ਰੀਜ਼ਨ ਤੁਹਾਨੂੰ ਕਿਉਂ ਨਹੀਂ ਆਉਂਦਾ ਹੁਣ।
ਹਾਂ,
ਸੱਚ ਸੱਚ ਨਹੀਂ ਦੱਸਿਆ ਹਜੇ ਤੱਕ ਇਹਨੇ।
ਨਹੀਂ, ਸੱਚ ਕੀ ਆ?
ਅੱਧਾ ਦਾ ਮੈਂ ਸੱਚ ਦੱਸਿਆ ਸੀ ਵੀ ਟੱਟੀਆਂ ਵਾਲੀ ਗੱਲ
ਚੱਲ ਸੱਚ ਤੂੰ ਦੱਸ। ਓਏ ਇੱਧਰ ਰੁੜ ਗਿਆ ਨਾ, ਚੱਕਿਆ ਨਹੀਂ ਜਾਣਾ।
ਕੰਪਲੀਟ ਸੱਚ ਮੈਂ ਕਰੂੰ। ਕਿੱਥੇ ਖੜੇ ਨੇ ਲੋਕ?
ਉਹ ਬੁੜੀ ਰੁੜ ਗਈ, ਚੱਕ ਕੇ ਨਾ ਹੁੰਦੀ।
ਉਹ ਨਾ ਚਾੜੇ ਨੂੰ ਕਹ ਤਾਂ ਰੁੜ ਜਾਏਗੀ।
ਹਾਈਕਿੰਗ ਵਾਲੇ ਦਾ
ਹਾਂ ਬਾਈ ਜੀ, ਕਹਿੰਦਾ ਮੈਂ ਹਾਈਕ ਕਰਨ ਆਉਣਾ ਆ, ਛੋਟੀ ਜਿਹੀ ਫਾਲਸ ਦਿਖਾਉਣ ਲਿਆ, ਇੱਥੇ ਹੀ ਡਿੱਗ ਪਿਆ।
ਵੀ ਝਗੜਾ
ਮੈਂ ਬਣਾਉਣਾ।
ਕਿਉਂ ਡਿੱਗਿਆ?
ਡਿੱਗਿਆ ਕਿਉਂ ਨਹੀਂ? ਤੂੰ ਸਹੁੰ ਖਾ ਜਾ ਵੀ ਸਲਿੱਪ ਨਹੀਂ ਕੱਢੇ।
ਤੂੰ ਸੌ ਖਾ ਮੈਂ ਡਿੱਗਿਆ, ਤੂੰ ਸੌ ਖਾ ਮੈਂ ਡਿੱਗਿਆ।
ਤੂੰ ਸਹੁੰ ਖਾ ਜਾ ਵੀ ਸਲਿੱਪ ਨਹੀਂ ਨਿਕਲੇ।
ਓਏ ਜਾ ਲੱਕੜ ਨਾ ਹੁੰਦੀ ਡਿੱਗਦਾ ਤੇ ਪਈ।
ਸੌ ਲੱਗੇ ਮੈਂ ਨਹੀਂ ਡਿੱਗਿਆ।
ਇਹ ਬਈ ਹੋ ਜਾਣਾ ਸੀ ਜਮਾ ਥੱਲੇ। ਆਏ ਆ ਵੱਡੇ ਬਰੈਂਪਟਨ ਤੋਂ ਇਹ।
ਉਹ ਮੇਰੇ ਬੂਟ ਦੂਜੇ ਭਰਾਵਾ,
ਹੁਣ ਦੂਜੇ ਤੀਜੇ ਕਰੀ ਜਾਂਦਾ ਸੀ ਕਿ ਹਾਈਕ ਵਾਲੇ, ਮੈਂ ਤਾਂ ਪੈਂਟ ਸ਼ਰਟ 'ਚ ਫਿਰਦਾ।
ਨਹੀਂ, ਕਿਹੜੇ ਬੂਟਾ ਨਾਲ ਦੇ ਮੇਰੇ
ਹਾਂ,
ਮੇਰਾ ਐਕਸਪੀਰੀਅੰਸ ਆ।
ਪਾਏ ਹੋਏ।
ਉਹ ਕਾਹਦਾ ਐਕਸਪੀਰੀਅੰਸ? ਕਮਾਲ ਕਰੀ ਜਾਂਦਾ ਯਾਰ, ਇਹ ਤਾਂ ਕੋਈ ਗੱਲਾਂ ਜੋ ਗੱਲ ਨਾ ਹੋਈ। ਐ ਬਾਈ, ਹੈਲੋ ਹੈਲੋ ਮਨਮੀਤ ਜੀ, ਹੈਲੋ।
ਇਹ ਲੱਗਦਾ ਨਾ ਗੁੱਠੇ ਥੋੜਾ ਨਾ ਦੁਖਣ। ਆ ਹੁਣ ਜਿਵੇਂ ਉਤਰ ਰਹੇ ਆਪਾਂ। ਹਾਂਜੀ।
ਉਹ ਮੈਨੂੰ ਗਧੇੜੀ ਚੱਕ ਲੈ।
ਤੁਸੀਂ ਸੈਟੀਸਫਾਈ ਹੋ ਕਿ ਬਰੈਂਪਟਨ ਤੋਂ ਆ ਕੇ ਤੁਹਾਨੂੰ ਇੰਨਾ ਘੁਮਾਤਾ ਅੱਜ?
ਹਾਂਜੀ, ਬਹੁਤ ਸੋਹਣਾ ਲੱਗਿਆ।
ਹੁਣ ਆਪਾਂ ਚੱਲੇ ਆ ਘਰੇ, ਠੀਕ ਹੈ? Good to go.
ਬਿਲਕੁਲ।
ਚਲ ਧੰਨਵਾਦ ਜੀ ਤੁਹਾਡਾ ਸਾਡੇ ਕੋਲ ਆਉਣ ਲਈ। ਅੱਗੇ ਤੋਂ ਨਾ ਹੀ ਆਇਓ, ਬਹੁਤ ਚੰਗੇ ਆ ਅਸੀਂ।
ਆ ਦੇਖੋ, ਉਤਰਨ ਦਾ ਜ਼ੋਰ ਲੱਗਦਾ ਨਾ ਉਤਰਨ।
ਇਹ ਮੁੰਡਾ ਆਇਆ ਸੀ ਬਈ ਘੁੰਮਣ। ਓਏ ਓਏ, ਆਹ ਕੀ ਕਰੀ ਜਾਂਦਾ?
ਆ ਕੀ ਯਾਰ?
ਕੀ ਸੀਗਾ, ਕੀ ਸੀਗਾ?
ਪੱਦ ਮਾਰਿਆ,
ਉਹ ਮਾਮਾ ਯਾਰ, ਐਂ ਤਾਂ ਨਾ ਕਰ।
ਬੌਕਾ ਮਾਰਿਆ, ਬੌਕਾ।
ਬਾਬੇ ਨੂੰ ਨੀਂਦ ਚੜ ਗਈ, ਦੇਖ ਲਓ। ਸਾਰਾ ਸਾਰਾ 10 ਮਿੰਟ ਇਹ ਵਿਚਾਰਾ ਘੁੰਮਿਆ।
ਦੁਬਾਰੇ ਮਾਰਾਂ ਪੱਦ, ਦੁਬਾਰੇ ਮਾਰਾਂ।
ਦੁਬਾਰੇ ਮਾਰ, ਦੁਬਾਰੇ ਮਾਰ।
ਇੱਕ
ਸਿਰਾ ਯਾਰ ਬਾਬੇ, ਦੇਖ ਲੈ, ਇਹ ਟੈਕਨੋਲੋਜੀ ਆ।
ਕਹਿ ਕੇ ਕਹਿ ਕੇ ਪੱਦ ਮਾਰੀ ਦੇ।
ਤੂੰ ਗੱਲ ਜੋੜ ਦੇਖਣ ਵਾਲਿਆਂ ਨੂੰ ਨਹੀਂ ਲੱਗਦਾ। ਮੈਨੂੰ ਬੜਾ ਗੁੱਸਾ ਆਉਂਦਾ ਸੱਚੀ ਜਦੋਂ ਤੂੰ ਵਲੌਗ ਬਣਾਉਣਾ, ਜਦੋਂ ਉਹ ਚ ਬੋਲਦਾ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ।
ਬਹੁਤ ਘਟੀਆ ਵਲੌਗ ਹੁੰਦੇ ਤੇਰੇ।
ਦੇਖੋ ਬਾਈ, ਬੰਦਾ ਕੁਛ ਹੀ ਘੰਟੇ 'ਚ ਡਾਕਟਰ ਤੋਂ ਫਰਸਟ੍ਰੇਟ ਹੋ ਚੁੱਕਿਆ ਹੈਗਾ।
ਓਨੈਸਟ ਰਿਵਿਊ ਨਹੀਂ, ਓਨੈਸਟ ਰਿਵਿਊ।
ਹਾਂ।
ਓਨੈਸਟ ਰਿਵਿਊ ਨਹੀਂ ਹੈਗਾ ਬਈ, ਇਹ ਘੁੰਮਣ ਆਇਆ ਸੀ ਇੱਥੇ।
ਸਭ ਤੋਂ ਟੱਟੀ ਰਿਵਿਊ ਹੋਏ, ਸਭ ਤੋਂ ਟੱਟੀ ਚੈਨਲ ਹੈ ਇਹਦਾ।
ਇਹ ਘੁੰਮਣ ਆਇਆ ਸੀ, ਇਹਦੀ ਬੱਸ ਹੋ ਗਈ ਅੱਜ।
ਇਹ ਤਾਂ ਰਿਪੋਰਟ ਮਾਰ ਕੇ ਵੀ ਨਹੀਂ ਸਰਦਾ ਕਹਿੰਦੇ।
ਸਾਰੀ ਦਿਹਾੜੀ ਸੌਂ ਕੇ ਕੱਢਤੀ, ਸਾਰੀ ਦਿਹਾੜੀ ਸੌਂ ਕੇ ਕੱਢਤੀ।
ਚੱਲ ਚੱਲ
ਹਾਈਕ ਕਰਨ ਆਇਆ ਸੀਗਾ, ਸੜੀ ਜੀ ਟ੍ਰਾਇਲ ਕਰਾਤੀ ਇਹਨੂੰ ਅੱਜ।
ਸੌਂ ਗਏ ਕਿੱਥੋਂ ਭੈਣ ਦਾ ਘੰਟਾ ਸੁੱਤਾ ਹੈਗਾ।
ਇਹ ਹਿੱਲਿਆ ਨਹੀਂ ਸਾਰੀ ਦਿਹਾੜੀ ਬਈ ਓਏ।
ਕਹਿੰਦੇ ਕਹਿੰਦੇ ਨਾ ਉੱਥੇ ਬੀਪੀ ਘਟ ਗਿਆ।
ਹੁਣ ਇਹਨੂੰ ਇਹਦਾ ਬੀਪੀ ਘਟ ਗਿਆ ਸੀ ਬਾਈ, ਤਾਂ ਕਰਕੇ ਇਹਦਾ ਮੂੰਹ
ਕੋਈ ਵੀ ਨਹੀਂ ਕੋਈ
ਨਹੀਂ, ਉਹਦੇ ਡਿੱਗ ਪੈਣਾ ਸੀ, ਇਹ ਡਰ ਗਿਆ ਵੀ ਮਰ ਜੂਗਾ।
ਵੇਖ ਲਓ। ਟ੍ਰਾਇਲ ਤੇ ਡਿੱਗ ਪਿਆ ਸੀ।
ਸੁੱਤਾ ਨਹੀਂ ਗਿਆ ਬਾਈ ਯਾਰ।
ਸੁੱਤਾ ਗਾ ਨੂੰ ਨੀਂਦ ਚੜ ਗਈ ਬਈ ਇਹਨੂੰ, 4 ਘੰਟੇ ਪਿਆ ਲਗਾਤਾਰ ਇਹ।
30 ਘੰਟੇ, 30 ਘੰਟੇ ਹੋ ਗਏ ਸੁੱਤਾ ਨਹੀਂ ਮੈਂ।
ਇਹਦਾ ਹੁਣ ਗੱਲਾਂ ਨੇ ਸਾਰੀਆਂ। ਹੁਣ ਇਹਨੂੰ ਸਾਰੀ ਸੈਂਟਰ ਲੈ ਕੇ ਚੱਲੇ ਆਗੇ।
ਵੈਸੇ ਤਾਂ ਮੈਂ 60 ਘੰਟੇ ਜਾਗਿਆ ਮੈਂ ਲਗਾਤਾਰ, ਪਰ ਮੈਨੂੰ ਅੱਜ 30 ਘੰਟੇ ਨਾਲ ਹੀ ਮੌਤ ਪੈ ਗਈ।
ਹਾਂ, ਇਹ ਤਾਂ ਬਦਮਾਸ਼ੀ ਵੀ ਕਰਦਾ ਵਿੱਚ ਵਿੱਚ। ਅੱਜ ਇਹਨੂੰ ਟ੍ਰਾਇਲ ਲਵਾਤਾ ਨਾ ਇੱਕ ਲੰਡੂ ਜਿਹਾ, ਜਿਹਨੂੰ ਇਹ ਟ੍ਰੇਲ ਕਹਿੰਦਾਗਾ, ਸਾਨੂੰ ਕਹਿੰਦਾ ਨਾ ਟ੍ਰਾਇਲ ਕਿਉਂ ਕਹਿੰਦੇ ਹੋ?
ਟ੍ਰੇਨ ਹੁੰਦਾ।
ਉਹ ਤਾਂ ਮੈਨੂੰ ਵੀ ਪਤਾ, ਪਰ ਆਪਾਂ ਨੂੰ
ਉਦੋਂ ਤੇਰੇ ਸਬਸਕ੍ਰਾਈਬਰਾਂ ਨੂੰ ਵੀ ਪਤਾ ਵੀ ਤੂੰ ਕਹੇ ਜਾਣ ਪੜ ਜਾ, ਉਹਦਾ ਕੋਈ ਚੱਕਰ ਨਹੀਂ।
ਆ ਗਏ ਆ ਵਾਲਮਾਰਟ ਚ। ਕੱਛੀ ਦਵਾਉਣੀ ਇਹਨੂੰ ਅੱਜ ਫੁੱਲਾਂ ਵਾਲੀ।
ਲੈ ਦੇਖ
ਜਰਾਬਾਂ ਲੈ ਲਈਏ। ਓਏ ਆਹ ਦਵਾ ਓਏ ਮੁੰਸ਼ੀ ਨੂੰ, ਆਹ ਕੀ ਆ ਦੇਖ, ਆਹ ਦੇਖ, ਆਹ ਕੀ ਆਹ ਦਵਾ ਦਈਏ ਮੁੰਸ਼ੀ ਨੂੰ।
ਇਹਨਾਂ ਸਾਈਜ਼ ਓਏ ਉਹ ਲੈ, ਉਹ ਸਪਾਈਡਰਮੈਨ ਵਾਲਾ। ਇਹ ਨਹੀਂ,
ਹੈਲੋਈਨ ਤੇ ਪਾ ਕੇ ਜਾਵਾਂਗੇ। ਹਾਂ,
ਰੀਬੌਕ ਦੇ ਲੈ ਲੈਂਦੇ ਆ ਕਿ ਸਾਈਜ਼ ਛੋਟਾ ਹੋਵੇ।
ਨਹੀਂ, ਸਾਈਜ਼ ਹੁਣ ਤੈਨੂੰ ਨਹੀਂ ਪਤਾ ਐਲ ਐਕਸ।
ਐਕਸਲ ਤੱਕ ਲਿਖੀ ਨਹੀਂ ਤੇ ਕਿੱਥੇ ਲਿਖਿਆ?
ਇਹ ਬਾਈ ਨੂੰ ਆਪਦੇ ਕੱਛੇ ਦਾ ਸਾਈਜ਼ ਵੀ ਨਹੀਂ ਪਤਾ।
ਇਹ ਤਾਂ ਸਾਈਜ਼ ਲਿਖਿਆ ਹੋਊਗਾ।
ਆਹ ਪੋਕੀਮੋਨ ਵਾਲਾ ਕੱਛਾ ਕਿਵੇਂ ਰਹੂਗਾ ਇਹਨੂੰ?
ਉਹ ਤਾਂ ਛੋਟੇ ਆ ਥੋੜੇ। ਨਹੀਂ ਜੇ ਸਾਰੀ ਗੱਡੀ ਆ।
ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਆਹ ਕੱਛਾ ਇਹ ਤੇ ਜੱਚੂ ਕਿ ਨਹੀਂ ਜੱਚਦਾ।
ਹੁਣ
ਬਾਈ ਸੁਜੈਸਟ ਕਰੋ ਕਿ ਕਿਹੜੀ ਕੰਪਨੀ ਦਾ
ਹੋਰ ਕੰਪਨੀ ਨਹੀਂ ਹੈਗੀ ਕੋਈ ਵਧੀਆ।
ਜੌਰਜ ਦੇ ਲੈਣਾ ਇਹਨਾਂ ਨੇ।
ਇਹਨੂੰ ਕੱਛਾ ਦਵਾਇਆ ਜਾਵੇ। ਕਨਫਿਊਜ਼ ਆ ਬਾਈ
ਨਾ ਤਾਂ ਬੰਦ ਹੀ ਮੇਰੀ।
ਇਹ।
ਤੂੰ ਡੰਗਾ ਪਾਉਣਾ ਕੋਈ ਲੈਣਾ।
Reebok Fruit of the Loom ਕਿਹੜਾ ਦਵਾਇਆ ਜਾਵੇ ਯਾਰ?
ਮੈਂ ਤਾਂ
ਇਹਨੂੰ ਪਹਿਲਾਂ ਆਹ ਪਸੰਦ ਆਇਆ ਸੀਗਾ, ਫੇਰ ਤੂੰ ਕਿਹੜਾ ਸੁਜੈਸਟ ਕੀਤਾ?
ਪਹਿਲਾਂ ਇਹ ਵਾਲਾ ਪਸੰਦ ਆਇਆ ਸੀਗਾ, ਫੇਰ ਇਹ ਕਹਿੰਦਾ ਇਹ ਚ ਥੋੜੇ ਫੁੱਲ ਘੱਟ ਨੇ। ਫੇਰ ਮੈਂ ਕਿਹਾ ਆਪਾਂ ਆ ਵੀ ਲੈ ਸਕਦੇ, ਜਿੱਦਾਂ ਤੁਹਾਨੂੰ ਪਤਾ ਇਹ 'ਚ ਵਧੀਆ ਹਨਾ ਡਿਜ਼ਾਈਨਸ ਬਣੇ ਹੋਏ ਆ।
ਇਹਦੇ 'ਚ ਜ਼ਿਆਦਾ ਫੁੱਲ ਨੇ। ਹਾਂਜੀ,
ਆ ਖੋਲ ਕੇ ਨਹੀਂ ਦੇਖ ਸਕਦੇ ਨਾ।
ਇਹ ਨਾ
ਆਪਾਂ ਨੂੰ ਬਾਈ ਜੀ ਕੀ ਸਪਾਂਸਰ ਕਰ ਰਹੇ ਆ? ਇੱਧਰ ਇੱਧਰ ਪੁੱਛ ਲੈਣੇ ਬਾਈ ਜੀ ਆਪਾਂ ਨੂੰ ਕੀ ਸਪਾਂਸਰ ਕਰ ਰਹੇ ਆ?
ਬਾਈ ਜੀ, ਆਪਾਂ ਨੂੰ ਇੱਕ ਮੌਨਸਟਰ ਤੇ ਇੱਕ ਰੈੱਡ ਬੁੱਲ ਸਪਾਂਸਰ
ਮਨਮੀਤ ਜੀ ਰੈੱਡ ਬੁੱਲ ਬਾਈ ਜੀ ਕਹਿਣੀ ਸਪਾਂਸਰ ਸਪੈਸ਼ਲ ਇਹਨਾਂ ਨੂੰ। ਬਾਈ ਜੀ ਨੂੰ ਆਪਾਂ ਵਾਲਮਾਰਟ ਤੋਂ ਕੱਛੇ ਦਵਾਏ ਨੇ ਅੱਜ, ਤੇ ਆਪਾਂ ਨੂੰ ਰੈੱਡ ਬੁੱਲ ਤੇ ਮੌਨਸਟਰ ਦਵਾ ਰਹੇ ਨੇ।
ਗਾਹਾਂ ਵਧੀ ਚਲੋ, ਗਾਹਾਂ ਵਧੀ ਚਲੋ।
ਲਿਆਏ ਮੁੰਸ਼ੀ ਨੂੰ ਗੇੜੇ ਲਾਉਂਦੇ ਲਾਉਂਦੇ, ਨਾਲ ਹੀ ਕੱਛੇ ਚੱਕ ਲਿਆਂਦੇ। ਦਿਖਾਉਣੇ ਆ ਮੁੰਸ਼ੀ ਨੂੰ ਟੋਰਾਂਟੋ ਦੇ, ਟੋਰਾਂਟੋ ਕਹੀ ਜਾਂਦੇ ਸਰੀ ਸੈਂਟਰ। ਲਓ ਵੀ ਇੱਥੇ ਆਏ ਆਗੇ, ਜਨਤਾ ਨੇ ਗੱਡੀ ਦੇ ਨਾਂ ਨੂੰ ਲਿਖ ਛੱਡੇ ਨੇ ਆਈਡੀਆਂ ਊਡੀਆਂ, ਆਪਾਂ ਵੀ ਲਿਖਤੀ ਆਪਦੀ, ਵਿੱਕੀ, ਮਣੀ, ਦਵਿੰਦਰ
ਇਹ ਵਾਲੇ।
ਬਠਿੰਡੇ ਵਾਲੇ, ਬਾਕੀ ਹੋਰ ਵੀ ਦੇਖਦੇ ਆ।
ਜੀ ਇੱਥੇ ਹੈਗੇ ਆ ਸਾਡੇ ਕੋਲ, ਆ ਜਾਓ ਜੀ।
So ਇਹ ਕੰਮ ਆ, then the mehndi is free. ਇਹ ਤਾਂ $5 ਆ ਮਹਿੰਦੀ ਦੇ, ਸੋ ਤੁਸੀਂ ਪਲੀਜ਼ ਜਾਓ। ਪਰਪਲ ਸਟਾਰ ਇਹਨਾਂ ਦਾ ਨਾਮ ਆ।
ਬੜਾ ਡੈਡੀਕੇਟਡ ਆ ਬਾਬੇ।
ਅਸੀਂ ਸਾਰੇ ਕਿਤੇ ਆਪ ਹੀ ਪ੍ਰਮੋਟ ਕਰ ਦਿੰਦੇ ਆ।
ਸਟੇਜ ਉੱਪਰ ਸਾਡੇ ਕੋਲ ਪਹੁੰਚ ਚੁੱਕੇ ਨੇ ਨਸੀਬ ਜੀ।
ਇਹ ਇਸ ਚੈਨਲ ਤੇ ਵੇਖੋ ਵਲੌਗ।
ਵਧਾਈਆਂ ਹੋਣ ਕੰਪਿਊਟਰ ਸੈੱਟ ਦੀਆਂ।
ਤੇਰਾ ਕੀ ਪੁਆਇੰਟ ਆਫ View ਹੈ ਇਹ ਬੰਦੇ ਦੇ?
ਇਸ ਚੈਨਲ ਤੇ ਦੇਖਿਆ ਕਰੋ। ਲੈ, ਅੱਧੀ ਗੱਡੀ ਤੋਂ ਇਹਦੇ ਨਾਲ ਭਰਦੇ ਆ।
Thank you ਜੀ, thank you.
Spelling ਨਹੀਂ ਆਉਂਦੀ ਜੱਬ ਇਹ ਹੁਣ ਉਹ ਸੋਚੀ ਜਾਂਦਾ, ਉਹ ਦੇਖ ਲੈ।
ਪਹੁੰਚ ਗਿਆ ਸੀ ਮੈਂ ਬਾਬੇ।
ਆਹ ਕੀ ਲਿਖਿਆ ਇਹਨਾਂ ਤੇ, ਕੀ ਲਿਖਿਆ?
ਇਸ ਚੈਨਲ ਤੇ ਦੇਖੋ ਵਲੌਗ।
ਵੇਖੋ ਲਿਖਿਆ, ਦੇਖੋ ਕਿੱਥੋਂ ਲਿਖਿਆ। ਲੈ ਲੈ।
ਬਸ ਆ ਜਾਓ, ਇਸ ਤੋਂ ਬਾਅਦ ਕਿਤੇ ਪੈਸੇ ਨਾ ਦੇਣੇ ਪਏ।
ਕੁੱਟਣਗੇ ਸਾਨੂੰ। ਹੁਣ ਅਸੀਂ ਇੱਥੋਂ ਚੱਲੇ ਆ ਮੇਲੇ ਤੋਂ ਬਾਹਰ, ਹੁਣ ਚੱਲੇ ਆ ਰੋਟੀ ਫੜਨ। ਆਹ ਕਮਲੇ ਨੂੰ ਰੋਟੀ ਖਵਾਉਣੀ ਪੈਣੀ ਅੱਜ, ਇਹਨੇ ਬਹੁਤ ਦੁਖੀ ਕੀਤਾ। ਪਹਿਲਾਂ ਫੁੱਲਾਂ ਵਾਲੇ ਕੱਛੇ ਲੈਤੇ, ਉਦੋਂ ਪਹਿਲਾਂ ਪੀਜ਼ਾ ਖਾਧਾ, ਉਦੋਂ ਪਹਿਲਾਂ ਚਾਹ ਪੀਤੀ। ਇਹ ਤਾਂ ਦੁਖੀ ਕਰ ਲੈਣੇ ਯਾਰ ਸਾਨੂੰ। ਸਾਰਾ ਕੁਝ ਗਿਣਾਉਣਾ ਇਹਨੂੰ, ਸੁਣਾਉਣਾ ਅਸੀਂ, ਸਾਡੇ ਤੋਂ ਸੁਣਾਏ ਬਿਨਾਂ ਰਿਹਾ ਨਹੀਂ ਜਾਂਦਾ। ਇਹ ਕੱਲੀ ਕੱਲੀ ਚੀਜ਼ ਦਾ ਅਸੀਂ ਹਿਸਾਬ ਲਵਾਂਗੇ ਜਦੋਂ ਅਸੀਂ ਟੋਰਾਂਟੋ ਗਏ। ਤਾਂ ਕਰਕੇ ਤੇ ਹੁਣ ਅਸੀਂ ਚੰਗੇ ਇਨਵੈਸਟ ਕਰ ਰਹੇ ਹਾਂ।
ਦੁੱਗਣਾ ਕਰਕੇ ਮੋੜ ਦਾਂਗੇ।
ਬਸ ਇਹੀ ਪੰਜਾਬੀਆਂ ਦੀ ਖਾਸੀਅਤ ਆ ਜੀ। ਇਹ ਜਿਹੜੇ ਮਾਲਵੇ ਵਾਲੇ ਆ, ਦੁੱਗਣਾ ਕਰਕੇ ਹੀ ਮੋੜਦੇ ਨੇ। ਨਾਈਟ ਟਾਈਮ ਵਿਊ ਬਹੁਤ ਘੈਂਟ ਹੋਇਆ ਹੋਇਆ ਹੈਗਾ। ਆਹ ਕੋਰੀਅਨ ਰੈਸਟੋਰੈਂਟ ਤੋਂ ਖਵਾਉਣੇ ਇਹਨੂੰ, ਜੈਪਨੀਜ਼ ਤੋਂ।
ਮੈਗੀ ਰਾਇਤਾ।
ਬਈ ਯਾਰ, ਇਹ ਬੰਦੇ ਦੀਆਂ ਡਿਮਾਂਡਾਂ ਬਹੁਤ ਨੇ ਯਾਰ, ਦੁਖੀ ਕਰ ਲਿਆ ਨੇ ਮੈਨੂੰ। ਕਿੱਥੇ ਕਿੱਥੇ ਹੱਲ ਕਰਨਾ ਪੈਂਦਾ ਰੋਟੀ ਦਾ। ਇਹ ਮਸਲਾ ਸਾਰਾ ਰੋਟੀ ਦਾ। ਬਿਜੀ ਬਹੁਤ ਰਹਿੰਦਾ ਇਹ ਮੁੰਡਾ। I am here. Vlog ਖਤਮ ਕਰਨ ਲੱਗਿਆ ਮੈਂ, ਥੋੜਾ ਜਿਹਾ ਹੋਰ ਚੱਲੂ ਅੱਜ, ਫਿਰ ਦੀ ਐਂਡ ਹੀ ਆ। ਲਓ ਜੀ, ਰੋਟੀ ਦਾ ਹੱਲ ਕਰ ਲਿਆ। ਧੰਨਵਾਦ ਵੀਰ ਦਵਿੰਦਰ ਸਿੰਘ ਜੀ ਦਾ, ਇਹਨਾਂ ਦੀ ਪੂਰੀ ਫੈਮਿਲੀ ਦਾ, ਜਿਨ੍ਹਾਂ ਨੇ ਆਪਾਂ ਨੂੰ ਰੋਟੀ
ਜਿਹਨੇ ਵੀ ਸਰੀ ਦੇ ਵਿੱਚ ਟਿਫਨ ਲਵਾਉਣਾ ਹੋਇਆ, ਕਿਰਪਾ ਕਰਕੇ ਜ਼ਰੂਰ ਕੰਟੈਕਟ ਕੀਤਾ ਜਾਵੇ।
ਹਾਂ,
ਹੋਮਮੇਡ ਫੂਡ ਬਹੁਤ ਹੀ, ਉਹ ਕੀ ਕਹਿੰਦੇ ਹੁੰਦੇ ਆ, ਘੱਟ ਰੇਟਾਂ ਦੇ, ਮੈਂ ਸ਼ੁੱਧ ਵਾਜਬ ਰੇਟਾਂ ਦੇ ਉੱਤੇ।
ਵਾਜਿਬ ਰੇਟ ਤੇ, ਵਾਜਿਬ ਰੇਟ।
ਸਪੈਸ਼ਲ ਬਰੈਂਪਟਨ ਤੋਂ ਮੁੰਡਾ ਖਾਣ ਆਇਆ ਹੈਗਾ।
ਸਪੈਸ਼ਲ ਆਪਾਂ ਰਿਵਿਊ ਲਈ ਸੱਦਿਆ ਹੈਗਾ।
ਹਾਂ, ਅੱਜ ਇਹਦਾ ਰਿਵਿਊ ਲਾਵਾਂਗੇ ਆਪਾਂ।
ਟਿਕਟ ਵੀ ਵਿੱਕੀ ਨੇ ਸਪਾਂਸਰ ਕੀਤੀ ਆ।
ਡਿਲੀਵਰੀ ਸਾਰੀ ਸਰੀ ਚ ਫ੍ਰੀ ਆ ਜੀ। ਇਹ ਬੰਦਾ ਸੇਵਾ ਕਰਦਾ, ਇਹ ਸੇਵਾ ਦਾ ਮੇਵਾ ਲੈਂਦਾ। ਕਿੰਨੀਆਂ ਰੋਟੀਆਂ ਖਾ ਗਿਆ? 6 ਰੋਟੀਆਂ ਖਾ ਗਿਆ ਤੇ ਹਜੇ ਹੋਰ ਇੱਕ ਨਵੀਂ ਸਬਜ਼ੀ ਮੰਗਾਈ ਆ, ਉਹ ਬਾਈ ਜੀ ਆਪਣੇ ਬਣਾਈ ਜਾਂਦੇ ਨੇ, ਬਣਾਈ ਨਹੀਂ ਜਾਂਦੇ, ਗਰਮ ਕਰਕੇ ਲਈ ਜਾਂਦੇ ਨੇ। ਆ ਪੰਜ ਕੁ ਰੋਟੀਆਂ ਰਹਿ ਗਈਆਂ।
तुम्हारी कृपा रही तो डिपार्टमेंट मुझे अर्ली
ਬਾਕੀ ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ।